ਬੜਾ ਦੁੱਖ ਹੈ ਕਿ ਬਹੁਤ ਵੱਡਾ ਨੁਕਸਾਨ ਹੋਇਆ, ਪਰ ਹੁਣ ਰੱਬ ਦੇ ਸਾਹਮਣੇ ਆਪਾਂ ਕੁਝ ਕਰ ਨਹੀਂ ਸਕਦੇ। ਇੱਕ ਜਿਹੜਾ ਵੱਡਾ ਕਾਰਨ ਬਣਿਆ ਆ, ਜਿਹੜਾ ਉੱਥੇ ਮਾਧੋਪੁਰ ਡੈਮ ਹੈ, ਉਹਦੇ ਗੇਟ ਖਰਾਬ ਹੋ ਗਏ ਸੀ ਤੇ ਇੰਜੀਨੀਅਰ ਨੇ ਲਿਖਿਆ ਸਰਕਾਰ ਨੂੰ ਚਾਰ ਮਹੀਨੇ ਪਹਿਲੇ ਕਿ ਸਾਨੂੰ ਪੈਸਾ ਦਿਓ ਤੇ ਗੇਟ ਠੀਕ ਕਰ ਦਿਓ। ਉਹਨਾਂ ਨੇ ਦਿੱਤੀ ਨਹੀਂ। ਉਹ ਐਕਟਿਵ ਪ੍ਰੈਸ਼ਰ ਨਾਲ ਰੁੜ ਗਏ ਸਾਰੇ। ਉਹ ਸਾਰਾ ਪਾਣੀ ਉੱਥੋਂ ਹੁੰਦਾ ਇੱਥੇ ਆ ਗਿਆ ਆ ਜਿਹੜਾ ਆ ਗਿਆ। ਚਲੋ, ਉਹ ਤਾਂ ਬਾਅਦ ਦੀ ਗੱਲ ਹੈ। ਜਿਹੜਾ ਮੈਂ ਇੱਕ ਇੱਕ ਤਾਂ ਮੈਂ ਮੈਨੂੰ ਦੱਸਿਆ ਗਿਆ ਕਿ ਇੱਕ ਚ- ਪਸ਼ੂਆਂ ਵਾਸਤੇ ਚਾਰੇ ਦੀ ਲੋੜ ਹੈ। ਇੱਕ ਟਰਾਲਾ ਤਾਂ ਅਸੀਂ ਲਿਆਏ ਹੈ।
ਚੁੱਪ ਕਰੋ ਵੀਰੇ।
ਬਾਕੀ ਮੈਂ ਮੰਟਾ ਕਿੱਥੇ ਤੇ ਹਲਕਾ ਦਾ ਮੈਂ ਇਹਨਾਂ ਨੂੰ ਕਿਹਾ, ਡਿਊਟੀ ਲਾਤੀ ਹੈ, ਜਿਵੇਂ ਜਿਵੇਂ ਤੁਹਾਨੂੰ ਲੋੜ ਪਈ ਜਾਊ ਦੱਸੀ ਜਾਏ ਸਾਨੂੰ, ਅਸੀਂ ਨਾਲ ਦੇ ਨਾਲ ਭੇਜੀ ਜਾਵਾਂਗੇ।
ਹਾਂ, ਮੈਂ ਖੜਾ ਖੜਾ ਆ ਨਾਲ ਹੀ ਸੰਪੂਰਨ।
ਹੈ ਜਿਵੇਂ ਆਹ ਜਦੋਂ ਖਤਮ ਹੋ ਗਿਆ, ਦੋ ਇੱਕ ਦੋ ਦਿਨਾਂ 'ਚ ਫਿਰ ਭੇਜ ਦਾਂਗੇ, ਐਂ ਟਰਾਲੀ ਭੇਜ ਜਾਵਾਂਗੇ ਤੁਹਾਡੇ ਕੋਲੇ ਚਾਰੇ ਦੇ। ਉਹਦੇ ਬਾਅਦ ਇੱਕ ਤਾਂ ਅਸੀਂ ਮੈਂ- ਜਦੋਂ ਥੋੜਾ ਪਾਣੀ ਥੱਲੇ ਚਲੇ ਗਿਆ ਇੱਥੇ, ਜੇ ਇਸ- ਇੱਥੇ ਮੱਛਰ ਮੁੱਛਰ ਦੀ ਸਪਰੇਅ ਕਰਾਉਣੀ ਆ, ਉਹ ਵੀ ਆਪਾਂ ਇੰਤਜ਼ਾਮ ਕਰਾ ਦਿੰਦੇ ਆ, ਸੋ that ਉਹਦੇ ਨਾਲ ਕੀ ਹੋਊਗਾ ਕਿ ਆ ਮੱਛਰ ਜਿਹੜਾ ਸਪਰੇਅ ਕਰਕੇ ਨਾ, ਕਿਉਂਕਿ ਮਲੇਰੀਆ ਦੇ ਹੋਰ ਉਹ ਵੀ ਕਰਾਉਂਦੇ ਆ ਹੈ।
ਨੰਬਰ ਨੰਬਰ ਨਾਈਨ
ਸੋ ਇਮੀਡੀਏਟਲੀ ਤੁਹਾਡਾ ਉਹਦਾ ਅੱਜ ਜਾਂ ਕੱਲ ਸ਼ਾਮ ਤੱਕ ਅਸੀਂ ਕਰਾ ਦਾਂਗੇ।
ਉਸ ਤੋਂ ਬਾਅਦ ਆਪਾਂ ਟੈਸਟ ਵੀ ਕਰਾਉਣੇ ਆ।
ਫਿਰ ਫਿਰ ਅਸੀਂ ਇੱਥੇ ਇੱਕ ਮੈਡੀਕਲ ਕੈਂਪ ਵੀ ਲਾ ਦਿੰਦੇ ਆ, ਜਿੱਥੇ ਕੋਈ ਦਵਾਈ, ਕੋਈ ਕੋਈ ਪ੍ਰੋਬਲਮ ਆ ਜਾਏ ਕਿਸੇ ਜੇ ਹੈਗੇ, ਉਹ ਤੁਸੀਂ ਅ, ਕਰ ਦੇਵੇ। ਕੁਛ ਵੀ ਚੀਜ਼ ਦੀ ਲੋੜ ਇਹਨਾਂ ਨੂੰ ਦੱਸ ਦੇ ਦਿਓ, ਮੈਂ- ਮੈਨੂੰ ਨਾਲ ਦੇ ਨਾਲ ਪਹੁੰਚਾ ਦੇਣ, ਕਿਉਂਕਿ ਮੈਂ ਤਾਂ ਪੂਰੇ ਪੰਜਾਬ ਜਾਣਾ ਹੈ। ਮੈਂ ਹੁਣ ਇਹਦੇ ਬਾਅਦ ਉਧਰ ਵੀ ਬੜਾ ਨੁਕਸਾਨ ਹੋ ਗਿਆ, ਆਪਣੇ ਗੁਰਦਾਸਪੁਰ ਸਾਈਡ 'ਚ ਵੀ ਬੜਾ ਨੁਕਸਾਨ ਹੋ ਗਿਆ। ਸੋ ਮੈਂ ਇਹਨਾਂ ਨੂੰ ਛੱਡ ਕੇ ਜਾ ਰਿਹਾ, ਪਰ ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦੇਣੀ। ਤੇ ਇੱਕ ਗੱਲ ਕਹਿ ਦਿੰਦਾ, ਜਿਸ ਦਿਨ ਸਰਕਾਰ ਬਣ ਗਈ ਆਪਣੀ, ਇੱਕ ਤਾਂ ਤੁਹਾਡੀ ਕੱਚੀ ਜ਼ਮੀਨਾਂ ਪੱਕੀ ਕਰ ਦੂੰ ਉਸੇ ਦਿਨ। ਇੱਕ ਆਹ ਬਾਰਡਰ ਏਰੀਆ ਜੀ, ਇਹਦਾ ਕੋਈ ਪੱਕਾ ਪਾਣੀ ਦਾ ਇੰਤਜ਼ਾਮ ਕਰਾਂਗੇ, ਪੱਕੇ ਜ਼ਿਆਦਾ ਵੱਡੇ ਡੈਮ ਕਰਕੇ ਨਾ, ਪੱਕੇ ਸੀਮੈਂਟ ਦੇ।
ਸਰ, ਇੱਕ ਇਹਦਾ ਹੱਲ ਹੋਰ ਚੀਜ਼ ਦਾ ਵੀ ਹੈਗਾ ਵੀ ਜਿਵੇਂ ਦਰਿਆਵਾਂ ਦੇ ਵਿੱਚ ਰੇਤ ਹੈ ਜੀ, ਦਰਿਆਵਾਂ ਨੂੰ ਡੂੰਘਾ ਕੀਤਾ ਜੇ, ਨਾਲੇ ਤਾਂ ਸਰਕਾਰ ਰੇਤ ਵੇਚ ਲੇ, ਨਾਲੇ ਬੰਨ ਬਣ ਜਾਣਗੇ, ਨਾਲੇ ਦਰਿਆ ਡੂੰਘੇ ਹੋ ਜਾਣਗੇ।
ਮੈਂ ਤਾਂ ਉਹੀ ਕੀਤਾ ਹਾਂ, ਆ ਆਈ ਹੋਇਆ ਆ ਜਿਹੜੀ ਐਕਟੀ ਜਿਹੜਾ ਹੜ੍ਹ ਆਇਆ, ਆ ਜਿਹੜਾ ਨੁਕਸਾਨ ਹੋਇਆ, ਵੱਡੇ ਬਾਦਲ ਸਾਹਿਬ ਕੀ ਕਰਦੇ ਹੁੰਦੇ ਸੀ ਕਿ ਚਾਰ ਮਹੀਨੇ ਬਰਸਾਤਾਂ ਤੋਂ ਪਹਿਲੇ ਮਹਿਕਮੇ ਨੂੰ ਬੁਲਾ ਕੇ ਸਾਰੇ ਦਰਿਆ ਸਾਫ਼ ਕਰਾਉਂਦੇ ਹੁੰਦੇ ਸੀ, ਡੂੰਘੇ ਕਰਦੇ ਹੁੰਦੇ ਸੀ ਤੇ ਬੰਨ ਜਿੱਥੇ ਕੱਚੇ ਜੇ ਹੈ, ਕਮਜ਼ੋਰ, ਉੱਥੇ ਪੱਕੇ ਕਰਦੇ ਸੀ।
ਹਾਂਜੀ।
ਆ ਜਦੋਂ ਦੇ ਝਾੜੂ ਵਾਲੇ ਆਏ ਆ, ਪਿਛਲੇ ਚਾਰ ਸਾਲਾਂ ਦਾ ਇੱਕ ਵਾਰ ਵੀ ਨਹੀਂ ਮੀਟਿੰਗ ਕੀਤੀ, ਸਫਾਈ ਕੀਤੀ, ਨਾ ਪੱਕੇ ਕੀਤੇ ਆ।
ਨਹੀਂ ਕੀਤੀ ਕੋਈ ਡਰੇਨੇਜ ਦੀ ਸਫਾਈ ਹੋਈ ਨਹੀਂ ਜੀ।
ਤੇ ਹੁਣ ਉਹ ਨੁਕਸਾਨ ਕੀ ਹੋ ਗਿਆ ਐਕਟੀ?
ਪੁਲ ਵੀ ਵੱਡੇ ਬਾਦਲ ਸਾਹਿਬ ਨੇ ਬਣਾਇਆ ਸੀ, ਉੱਥੇ ਬਣਿਆ ਹੈ ਜੀ, ਉਧਰ ਬਾਰਾਂ ਪਿੰਡਾਂ ਨੂੰ ਇੱਕ ਪੁਲ ਹੈ।
ਹਾਂ, ਆ ਸਾਰੇ ਆਪਾਂ ਹਾਂ ਤੋ ਇਸ ਕਰਕੇ ਬਹੁਤ ਜ਼ਿਆਦਾ ਨਲਾਇਕੀ ਕਰਕੇ ਹੋਇਆ ਨਾ, ਝਾੜੂਆਂ ਦੀ ਨਲਾਇਕੀ ਕਰਕੇ, ਲਾਪਰਵਾਹੀ ਕਰਕੇ।
ਲਾਪਰਵਾਹੀ ਜੀ। ਹਾਂਜੀ।
ਚਲੋ, ਅਸੀਂ ਤੁਹਾਡੇ ਨਾਲ ਖੜੇ ਹਾਂ। ਕੋਈ ਪ੍ਰੋ- ਕੋਈ ਸਮੱਸਿਆ ਹੈ ਤਾਂ ਮੈਨੂੰ ਦੱਸ ਦਿ- ਅ- ਅ- ਸਾਡੇ ਬੰਦੇ ਨੂੰ ਦੱਸ ਦਿਆ ਕਰੋ, ਮੈਂ ਨਾਲ ਦੇ ਨਾਲ ਪੂਰਾ ਕਰ ਦੂੰਗਾ।
ਠੀਕ ਹੈ।
ਬਹੁਤ।
ਠੀਕ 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 ਹੈ।
ਧੰਨਵਾਦ ਜੀ।